Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅਕਸਰ ਹੀ ਤੁਹਾਨੂੰ ਅਸੀਂ ਗਰੀਬ ਪਰਿਵਾਰਾਂ ਦੇ ਹਾਲਾਤ ਜਿਹੜੇ ਨੇ ਉਹ ਦਿਖਾਉਂਦੇ ਰਹਿੰਦੇ ਹਾਂ ਤੇ ਇਸੇ ਤਰ੍ਹਾਂ ਅੱਜ ਅਸੀਂ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਹਾਂ। ਇੱਥੇ ਵੀ ਇੱਕ ਗਰੀਬ ਪਰਿਵਾਰ ਹੈ ਜਿਨ੍ਹਾਂ ਦੀ ਜਿਹੜੀ ਹਾਈਟ ਆ ਬਚਪਨ ਤੋਂ ਬਹੁਤ ਛੋਟੀ ਹਾਈਟ ਰਹਿ ਗਈ ਹੈ, ਪਰ ਹੁਣ ਉਹਨਾਂ ਦੀ ਸ਼ਾਦੀ ਵੀ ਹੋ ਚੁੱਕੀ ਹੈ, ਇੱਕ ਛੋਟਾ ਜਿਹਾ ਬੱਚਾ ਵੀ ਹੈ, ਪਰ ਉਹਨਾਂ ਦੀ ਅਚਾਨਕ ਜਿਹੜੀ ਹੈ ਧੜ ਜਿਹੜਾ ਥੱਲੜਾ ਜਿਹੜੀਆਂ ਲੱਤਾਂ ਵਾਲਾ ਹਿੱਸਾ ਜਿਹੜਾ ਉਹ ਬਿਲਕੁਲ ਰੁਕ ਗਿਆ ਏ ਤੇ ਲੱਤਾਂ ਦੀ ਜਿਹੜੀ ਮੂਵਮੈਂਟ ਹੈ ਉਹ ਬਿਲਕੁਲ ਬੰਦ ਹੋ ਚੁੱਕੀ ਸੀ, ਪਰ ਹੁਣ ਥੋੜ੍ਹੀਆਂ ਥੋੜ੍ਹੀਆਂ ਲੱਤਾਂ ਜਿਹੜੀਆਂ ਨਾ ਉਹ ਮੂਵਮੈਂਟ ਕਰਦੀਆਂ ਨੇ। ਆਓ ਆਪਾਂ ਉਸ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਨੂੰ ਇਹ ਜਿਹੜੀ ਪ੍ਰੋਬਲਮ ਕਦੋਂ ਆਈ, ਕਿੱਦਾਂ ਆਈ ਤੇ ਹੁਣ ਜਿਹੜਾ ਉਹਨਾਂ ਦੇ ਘਰ ਦਾ ਗੁਜ਼ਾਰਾ ਹੈ ਉਹ ਕਿੱਦਾਂ ਚੱਲਦਾ ਪਿਆ ਹੈ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਜੀ।
ਇਹ ਜਿਹੜੀ ਤੁਹਾਨੂੰ ਪ੍ਰੋਬਲਮ ਆਈ ਆ, ਇਹ ਕੀ ਸਾਰੀ ਪ੍ਰੋਬਲਮ ਹੈ ਤੇ ਕਦੋਂ ਤੋਂ ਆਈ ਆ?
ਇਹ ਇੱਕਦਮ ਹੀ ਮਤਲਬ ਮੇਰੀਆਂ ਲੱਤਾਂ ਖਲੋ ਗਈਆਂ ਸੀ, ਕੰਮ ਕਰਨੋਂ ਬੰਦ ਕਰ ਗਈਆਂ ਸੀ, ਮਤਲਬ ਤੁਰਿਆ ਵੀ ਨਹੀਂ ਜਾਂਦਾ ਸੀ। ਤੇ ਵੀਲ ਚੇਅਰ ਤੇ ਮਤਲਬ ਮੈਂ ਹਸਪੀਟਲ ਗਿਆ ਵਾਂ। ਅੱਛਾ। ਤੇ ਇਹ 4-5 ਮਹੀਨੇ ਹੋ ਗਏ ਇਸ ਪ੍ਰੋਬਲਮ ਨੂੰ।
ਠੀਕ ਹੈ।
ਹਾਂਜੀ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ? ਘਰ ਦੇ ਵਿੱਚ ਕੌਣ ਕੌਣ ਨੇ?
ਘਰ 'ਚ ਮੈਂ, ਮੇਰੀ ਵਾਈਫ ਤੇ ਬੇਟਾ ਮੇਰਾ। ਅੱਛਾ। ਤੇ ਘਰ ਦਾ ਗੁਜ਼ਾਰਾ ਮੇਰੀ ਤਨਖਾਹ ਤੇ ਚੱਲਦਾ ਸੀ। ਅੱਛਾ। ਤੇ ਤਨਖਾਹ ਤੇ ਹੀ ਮਤਲਬ ਸਾਰਾ ਘਰ ਦਾ ਗੁਜ਼ਾਰਾ ਚੱਲ ਰਿਹਾ।
ਹੁਣ ਜਿੱਦਾਂ ਤੁਸੀਂ ਕਾਫੀ ਸਮੇਂ ਤੋਂ ਬੈੱਡ ਤੇ ਜੋ, ਜਿਹੜਾ ਤੁਹਾਡਾ ਥੱਲੜਾ ਹਿੱਸਾ, ਭਾਵ ਜਿਹੜੀਆਂ ਲੱਤਾਂ ਨੇ ਉਹ ਬਿਲਕੁਲ ਰੁਕੀਆਂ ਨੇ। ਹਾਂਜੀ। ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਜਿਹੜਾ, ਕਿਉਂਕਿ ਤੁਸੀਂ ਉਦੋਂ ਜਾਂਦੇ ਸੀ, ਕਮਾ ਕੇ ਲਿਆਉਂਦੇ ਸੀ ਤੇ ਘਰ ਦਾ ਗੁਜ਼ਾਰਾ ਚੱਲਦਾ ਸੀ। ਹਾਂਜੀ। ਹੁਣ ਤੇ ਤੁਸੀਂ ਬੈੱਡ ਤੇ ਜੋ, ਤੇ ਹੁਣ ਕਿੱਦਾਂ ਜਿਹੜਾ ਘਰ ਦੇ ਹਾਲਾਤ ਨੇ ਜਿਹੜੇ ਕਿੱਦਾਂ ਚੱਲਦੇ ਪਏ ਨੇ?
ਹੁਣ ਬਹੁਤ ਮੁਸ਼ਕਲ ਆ ਰਹੀ ਆ, ਮਤਲਬ ਮੈਂ 4-5 ਮਹੀਨਿਆਂ ਤੋਂ ਘਰੇ ਹੀ ਆ ਤੇ ਘਰ ਚਲਾਉਣ 'ਚ ਬਹੁਤ ਮੁਸ਼ਕਲ ਆ ਰਹੀ ਆ ਪ੍ਰੋਬਲਮ ਕਰਕੇ। ਘਰ ਦੇ ਖਰਚੇ ਹੋਰ ਵਗੈਰਾ, ਸੌਦਾ ਵਗੈਰਾ, ਅੱਛਾ। ਸਾਰਾ ਬਹੁਤ ਪ੍ਰੋਬਲਮ ਆ ਰਹੀ ਹੈ।
ਠੀਕ ਹੈ।
ਹਾਂਜੀ।
ਇਸ ਟਾਈਮ ਤੇ ਕਿਸੇ ਰਿਸ਼ਤੇਦਾਰ ਨੇ, ਕਿਸੇ ਸੱਜਣ ਮਿੱਤਰ ਨੇ ਤੁਹਾਡੀ ਮਦਦ ਕੀਤੀ ਹੈ?
ਨਹੀਂ ਸਰ, ਮਦਦ ਨਹੀਂ ਕੀਤੀ, ਬਸ ਲੰਗਰ ਜਿੱਥੇ ਮੈਂ ਡਿਊਟੀ ਕਰਦਾ ਉੱਥੋਂ ਥੋੜ੍ਹੀ ਬਹੁਤੀ ਮਦਦ ਕੀਤੀ।
ਅੱਛਾ, ਉੱਥੋਂ ਥੋੜ੍ਹੀ ਬਹੁਤੀ ਮਦਦ ਹੋਈ ਹੈ।
ਹਾਂਜੀ।
ਹਾਂਜੀ ਵੀਰ ਜੀ, ਜਦੋਂ ਇਹ ਰਿਪੋਰਟਾਂ ਕਰਾਈਆਂ, ਰਿਪੋਰਟਾਂ ਦੇ ਵਿੱਚ ਕੀ ਆਇਆ ਹੈ?
ਰਿਪੋਰਟਾਂ ਦੇ ਵਿੱਚ ਨਾੜਾਂ ਦੀ ਪ੍ਰੋਬਲਮ ਆਈ, ਬਲੋਕੇਜ ਦੀ ਆਈ, ਵੀ ਮਤਲਬ ਨਾੜਾਂ ਦੀ ਪ੍ਰੋਬਲਮ, ਬਲੋਕੇਜ ਆਈ, ਉਸ ਕਰਕੇ ਮਤਲਬ ਇਹ ਪ੍ਰੋਬਲਮ ਹੋ ਗਈ, ਇੱਕਦਮ ਹੀ ਲੱਤਾਂ ਖਲੋ ਗਈਆਂ।
ਅੱਛਾ ਜੀ। ਹੁਣ ਤੱਕ ਕਿੰਨਾ ਕੁ ਜਿਹੜਾ ਇਲਾਜ ਤੁਸੀਂ ਕਰਵਾ ਚੁੱਕੇ ਜੋ?
ਮੈਂ ਆਪਣਾ ਕਰਾ ਚੁੱਕਿਆ, ਜਿਹੜੇ ਆਪਣੇ ਪੈਸੇ ਲੱਗੇ ਮੇਰੇ 60-70 ਹਜ਼ਾਰ ਰੁਪਈਆ ਲੱਗ ਗਿਆ ਮੇਰਾ। ਤੇ ਅੱਗੇ ਵੀ ਹੁਣ ਤੁਹਾਨੂੰ ਪਤਾ ਟੀਕੇ ਬਹੁਤ ਮਹਿੰਗੇ ਆ, ਤੇ ਅੱਗੇ ਵੀ ਇਲਾਜ ਚੱਲੇਗਾ ਥੋੜ੍ਹਾ ਬਹੁਤਾ। ਹਾਂਜੀ, ਤੇ ਉਹਦੇ ਕਰਕੇ ਫਿਰ ਪ੍ਰੋਬਲਮ ਆਏਗੀ ਮੈਨੂੰ ਪੈਸਿਆਂ ਦੀ।
ਇਲਾਜ ਹੁਣ ਕਿਉਂ ਰੁਕਿਆ ਹੈ? ਕੀ ਪੈਸਾ ਨਹੀਂ ਤੁਹਾਡੇ ਕੋਲ ਹੈਗਾ ਜਾਂ ਡਾਕਟਰਾਂ ਨੇ ਜਿਹੜੇ ਇਲਾਜ ਮਹਿੰਗਾ ਹੋਣ ਕਰਕੇ ਜਿਹੜਾ ਤੁਸੀਂ ਇਲਾਜ ਨਹੀਂ ਕਰਵਾ ਪਾ ਰਹੇ?
ਹਾਂਜੀ, ਇਹੋ ਸਮਝ ਲਓ, ਬਾਕੀ ਖਰਚਾ ਤੇ ਬਹੁਤ ਜ਼ਿਆਦਾ ਹੋ ਰਿਹਾ ਮੇਰਾ, ਤੇ ਇਸ ਕਰਕੇ ਵੀ ਥੋੜ੍ਹਾ ਰੁਕਿਆ ਵਾਂ। ਬਾਕੀ ਕੋਈ ਮਦਦ ਕਰੇਗਾ ਤੇ ਫਿਰ ਇਲਾਜ ਅੱਗੇ ਚਾਲੂ ਕਰਾਵਾਂਗਾ।
ਵੀਰ ਜੀ, ਦਾਨੀ ਸੱਜਣ ਜਾਂ NRI ਵੀਰ ਜਿਹੜੇ ਨੇ, ਉਹ ਸਮੇਂ-ਸਮੇਂ ਸਿਰ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੀ ਬਾਂਹ ਫੜਦੇ ਨੇ। ਹਾਂਜੀ। ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਮੇਰੀ ਵੀ ਮਦਦ ਕੀਤੀ ਜਾਵੇ। ਮੈਂ ਆਪਣੇ ਘਰ ਦਾ ਮਸਾਂ ਗੁਜ਼ਾਰਾ ਕਰ ਰਿਹਾ ਵਾਂ ਤੇ ਉੱਤੋਂ ਮੇਰਾ ਇਲਾਜ ਵੀ ਚੱਲ ਰਿਹਾ ਵਾ। ਹਾਂਜੀ। ਤੇ ਲੱਤਾਂ ਦੀ ਪ੍ਰੋਬਲਮ ਕਰਕੇ ਮਤਲਬ ਖਰਚਾ ਜ਼ਿਆਦਾ ਹੋ ਰਿਹਾ ਮੇਰਾ, ਤੇ ਇਸ ਕਰਕੇ ਮੇਰੀ ਹੈਲਪ ਕੀਤੀ ਜਾਵੇ।
ਵੀਰ ਜੀ, ਜਿੱਦਾਂ ਤੁਹਾਡੀ ਵੀ ਛੋਟੀ ਹਾਈਟ ਆ ਤੇ ਅਸੀਂ ਜਦੋਂ ਘਰ ਦੇ ਵਿੱਚ ਐਂਟਰ ਹੋਏ ਤੇ ਤੁਹਾਡੇ ਬੱਚੇ ਨੂੰ ਵੇਖਿਆ ਤੇ ਉਹਨਾਂ ਦੀ ਵੀ ਹਾਈਟ ਜਿਹੜੀ ਆ ਬੱਚੇ ਦੀ, ਉਹਦੀ ਵੀ ਛੋਟੀ ਹੈ। ਹਾਂਜੀ। ਉਹਨੂੰ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ?
ਨਹੀਂ, ਉਹਨੂੰ ਨਹੀਂ ਕੋਈ ਪ੍ਰੋਬਲਮ ਹੈਗੀ। ਇਹ ਵੀ ਮੈਨੂੰ ਪਹਿਲੀ ਵਾਰੀ ਇਹੋ ਜਿਹੀ ਪ੍ਰੋਬਲਮ ਆਈ ਆ, ਮੈਨੂੰ ਕਦੀ ਇਹੋ ਜਿਹੀ ਪ੍ਰੋਬਲਮ ਨਹੀਂ ਆਈ। ਅੱਛਾ। ਹਾਂਜੀ।
ਠੀਕ ਹੈ।
ਹਾਂਜੀ।
ਵੀਰ ਜੀ, ਤੁਸੀਂ ਆਪਣਾ ਸੰਪਰਕ ਨੰਬਰ ਜਿਹੜਾ ਨਾ ਉਹ ਜ਼ਰੂਰ ਬੋਲ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸਿੱਧਾ ਜਿਹੜਾ ਰਾਬਤਾ ਕਰਨ, ਸੰਪਰਕ ਕਰਕੇ ਤੇ ਤੁਹਾਡੀ ਕੋਈ ਮਦਦ ਕਰ ਸਕਣ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ 8556815505, 8556815505।
ਕੀ ਅਪੀਲ ਕਰਦੇ ਜੋ?
ਅਪੀਲ ਇਹੋ ਕਰਦਾ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਮੈਂ ਆਪਣਾ ਇਲਾਜ ਕਰਾ ਸਕਾਂ।
ਅੱਛਾ, ਠੀਕ ਹੈ। ਇਸ ਵੀਰ ਨੇ ਮਦਦ ਦੀ ਗੁਹਾਰ ਲਾਈ ਏ, ਕਿਉਂਕਿ ਛੋਟੀ ਜਿਹੀ ਜਿਹੜੀ ਇਹਨਾਂ ਦੀ ਨੌਕਰੀ ਸੀ, ਜਿੱਥੋਂ ਇਹ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਚਲਾਉਂਦੇ ਸੀ, ਪਰ ਹੁਣ ਕਾਫੀ ਸਮੇਂ ਤੋਂ ਇਹ ਜਿਹੜੇ ਬੈੱਡ ਤੇ ਨੇ, ਜਿਸ ਕਰਕੇ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਚੱਲਦਾ ਪਿਆ ਹੈ। ਛੋਟਾ ਜਿਹਾ 2.5-3 ਸਾਲ ਦਾ ਬੱਚਾ ਵੀ ਆ, ਕਿਉਂਕਿ ਤੁਹਾਨੂੰ ਵੀ ਪਤਾ ਹੈ ਘਰਾਂ ਦੇ ਜਿਹੜੇ ਖਰਚੇ ਕਿੰਨੇ ਹੁੰਦੇ ਨੇ, ਪਰ ਇਹੋ ਘਰ ਦਾ ਮੁਖੀਆ ਸੀ, ਇਹੋ ਹੀ ਵੀਰ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਪਰ ਹੁਣ ਇਸ ਟਾਈਮ ਤੇ ਇਹ ਵੀਰ ਬੈੱਡ ਤੇ ਆ ਤੇ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਹੋ ਰਿਹਾ, ਚੱਲਦਾ ਪਿਆ ਏ। ਇਸ ਕਰਕੇ ਇਸ ਵੀਰ ਨੇ ਮਦਦ ਦੀ ਗੁਹਾਰ ਲਾਈ ਆ। ਸਾਡੇ ਚੈਨਲ ਵੱਲੋਂ ਵੀ ਦਾਨੀ ਸੱਜਣਾਂ ਨੂੰ, NRI ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਰ ਦੀ ਬਾਂਹ ਫੜੀ ਜਾਵੇ ਤੇ ਸਮੇਂ ਸਿਰ ਇਹ ਵੀਰ ਆਪਣਾ ਜਿਹੜਾ ਇਲਾਜ ਕਰਵਾ ਕੇ ਤੇ ਆਪਣਾ ਜਿਹੜਾ ਘਰ ਦਾ ਏ ਉਹ ਗੁਜ਼ਾਰਾ ਚਲਾ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।